ਬਾਬਾ ਦੀਪ ਸਿੰਘ ਜੀ ਦੇ ਨਾਮ ਤੇ ਚੁਪਹਿਰੇ ਸਾਹਿਬ ਦੇ ਜਾਪ ਹੁੰਦੇ ਆ ਬਹੁਤ ਸਾਰੇ ਗੁਰਦੁਆਰਿਆਂ ਦੇ ਵਿੱਚ। ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਉੱਥੇ ਜੁੜਦੀਆਂ ਐ, ਬਾਣੀ ਪੜ੍ਹਦੀਆਂ, ਜਪਜੀ ਸਾਹਿਬ ਦੇ ਜਾਪ ਹੁੰਦੇ ਨੇ, ਚੌਪਈ ਸਾਹਿਬ ਦੇ ਜਾਪ ਹੁੰਦੇ ਨੇ, ਸੁਖਮਨੀ ਸਾਹਿਬ ਦੇ ਜਾਪ ਹੁੰਦੇ ਨੇ। ਤੇ ਜਿਹੜੇ ਵਿਰੋਧ ਕਰਨ ਵਾਲੇ ਆ ਕਿ ਜੀ ਬਾਬੇ ਦੀਪ ਸਿੰਘ ਨੂੰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਤੁਸੀਂ ਸ਼ਰੀਕ ਬਣਾ ਦਿੱਤਾ। ਕਿਉਂ? ਕਿਉਂਕਿ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਐਤਵਾਰ ਨੂੰ ਬਹੁਤ ਸਾਰੀ ਸੰਗਤ ਜਾਂਦੀ, ਉੱਥੇ ਚੁਪਹਿਰਾ ਸਾਹਿਬ ਪੜ੍ਹਦੇ ਆ ਤੇ ਬਾਬਾ ਦੀਪ ਸਿੰਘ ਜੀ ਦਾ ਨਾਮ ਲੈ ਕੇ ਅਰਦਾਸ ਕਰਦੇ। ਹੁਣ ਆਪਾਂ ਪਿੱਛੇ ਚੱਲੀਏ ਥੋੜ੍ਹਾ ਜਿਹਾ ਕਿ ਜਦੋਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ ਸੀ ਮਾਤਾ ਗੰਗਾ ਜੀ ਨੇ ਕਿ ਮਹਾਰਾਜ ਪੁੱਤਰ ਦੀ ਦਾਤ ਬਖਸ਼ੋ, ਤਾਂ ਗੁਰੂ ਸਾਹਿਬ ਨੇ ਕਿਹਾ ਸੀ ਕਿ ਤੁਹਾਡੇ ਕਰਮਾਂ 'ਚ ਪੁੱਤਰ ਨਹੀਂ ਹੈਗਾ ਤੇ ਕਿਵੇਂ ਦੇ ਦਈਏ? ਮਾਤਾ ਜੀ ਨੇ ਆਖਿਆ, ਮਹਾਰਾਜ ਨਹੀਂ, ਮੈਨੂੰ ਪੁੱਤਰ ਦੀ ਦਾਤ ਬਖਸ਼ੋ, ਤੁਹਾਨੂੰ ਸਾਰੀ ਦੁਨੀਆ ਤੁਹਾਡੀ ਸੇਵਕ ਹੈ, ਤੁਹਾਨੂੰ ਪੂਜਦੀ ਹੈ, ਤੁਸੀਂ ਲੋਕਾਂ ਦੀਆਂ ਝੋਲੀਆਂ ਭਰਦੇ ਜੀ। ਤਾਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਆਖਿਆ, ਜੇ ਪੁੱਤਰ ਦੀ ਦਾਤ ਚਾਹੀਦੀ ਹੈ ਨਾ, ਤੇ ਗੁਰੂ ਘਰ ਦੇ ਜਿਹੜੇ ਸੇਵਕ ਨੇ ਬਾਬਾ ਬੁੱਢਾ ਜੀ, ਤੁਸੀਂ ਉਹਨਾਂ ਕੋਲ ਚੱਲ ਜਾਓ, ਕਿਉਂਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਸੇਵਕ ਨੇ, ਤੇ ਜੇ ਉਹਨਾਂ ਨੇ ਬਚਨ ਕਰ ਦਿੱਤਾ ਤਾਂ ਤੁਹਾਡੇ ਘਰ ਪੁੱਤਰ ਜ਼ਰੂਰ ਹੋਵੇਗਾ। ਇਸੇ ਤਰ੍ਹਾਂ ਹੋਇਆ, ਬਾਬਾ ਬੁੱਢਾ ਜੀ ਦੇ ਵਰ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੋਇਆ। ਉਹਨਾਂ ਨੂੰ ਜਿਹੜੀ ਸ਼ਸਤਰ ਵਿੱਦਿਆ ਜਾਂ ਦੁਨਿਆਵੀ ਵਿੱਦਿਆ, ਉਹ ਵੀ ਬਾਬਾ ਬੁੱਢਾ ਜੀ ਨੇ ਸਿਖਾਈ। ਕੀ ਬਾਬਾ ਬੁੱਢਾ ਜੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਸ਼ਰੀਕ ਬਣ ਗਏ? ਕਿਉਂਕਿ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਆਖਿਆ ਤੁਹਾਡੇ ਕਰਮਾਂ 'ਚ ਬੱਚਾ ਨਹੀਂ, ਤੇ ਬਾਬਾ ਬੁੱਢਾ ਜੀ ਦੇ ਵਰ ਨਾਲ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ। ਹੁਣ ਗੁਰਬਾਣੀ ਕੀ ਕਹਿੰਦੀ ਹੈ, ਉਹਨੂੰ ਆਪਾਂ ਵਾਚੀਏ। ਗੁਰਬਾਣੀ ਕਹਿੰਦੀ ਹੈ, ਜੋ ਹਰ ਦਾਸਨ ਕੀ ਉਸਤਤ ਹੈ, ਸਾ ਹਰ ਕੀ ਵਡਿਆਈ, ਹਰ ਆਪਣੀ ਵਡਿਆਈ ਭਾਵਦੀ, ਜਨ ਕਾ ਜੈਕਾਰ ਕਰਾਈ। ਇਹ ਗੁਰਬਾਣੀ ਹੈ। ਮਹਾਰਾਜ ਕਹਿੰਦੇ ਜਿਹੜੀ ਹਰੀ ਦੇ ਸੇਵਕਾਂ ਦੀ ਉਸਤਤ ਹੈ ਨਾ, ਉਹੀ ਅਕਾਲ ਪੁਰਖ ਦੀ ਵਡਿਆਈ ਆ। ਤੇ ਜਦੋਂ ਆਪਣੀ ਵਡਿਆਈ ਅਕਾਲ ਪੁਰਖ ਕਰਾਉਣਾ ਚਾਹੁੰਦਾ ਨਾ, ਉਹ ਆਪਣੇ ਸੇਵਕਾਂ ਦੀ ਵਡਿਆਈ ਕਰਾਉਂਦਾ। ਹੁਣ ਤੁਸੀਂ ਇਹ ਦੱਸੋ, ਜਿਹੜੇ ਬਾਬਾ ਦੀਪ ਸਿੰਘ ਜੀ ਨੂੰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਸਰੀਰ ਕਹਿੰਦੇ ਨੇ ਕਿ ਜਿਹੜੀ ਉਸਤਤ ਬਾਬਾ ਦੀਪ ਸਿੰਘ ਜੀ ਦੀ ਹੋ ਰਹੀ ਹੈ, ਤੇ ਗੁਰਬਾਣੀ ਦੇ ਅਨੁਸਾਰ ਤੇ ਉਸਤਤ ਹੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਹੋ ਰਹੀ ਹੈ, ਫਿਰ ਬਾਬਾ ਦੀਪ ਸਿੰਘ ਜੀ ਸ਼ਰੀਕ ਕਿਵੇਂ ਬਣੇ? ਬਾਬਾ ਦੀਪ ਸਿੰਘ ਤੇ ਉਹਨਾਂ ਦੇ ਦਾਸ ਨੇ, ਉਹਨਾਂ ਦੇ ਪੁੱਤਰ ਨੇ, ਉਹਨਾਂ ਦੇ ਸੇਵਕ ਨੇ। ਤੇ ਬੇਵਕੂਫ ਲੋਕ ਆਪਣੀਆਂ ਮਨ ਘੜਤ ਗੱਲਾਂ ਬਣਾਈ ਜਾਂਦੇ ਲੋਕਾਂ ਨੂੰ ਗੁਰਬਾਣੀ ਤੋਂ ਦੂਰ ਕਰਨ ਵਾਸਤੇ। ਦੇਖੋ ਜੀ, ਤੁਸੀਂ ਤੇ ਬਾਬੇ ਦੀਪ ਸਿੰਘ ਨੂੰ ਗੁਰੂ ਸਾਹਿਬ ਦਾ ਸ਼ਰੀਕ ਬਣਾ ਦਿੱਤਾ। ਤੁਸੀਂ ਗੁਰੂ ਦੇ ਸ਼ਰੀਕ ਬਣ ਸਕਦੇ ਜੀ, ਬਾਬਾ ਦੀਪ ਸਿੰਘ ਜੀ ਕਦੇ ਗੁਰੂ ਦੇ ਸ਼ਰੀਕ ਨਹੀਂ ਬਣ ਸਕਦੇ।